ਕੁੰਡਾ ਵਗੈਰਾ ਵੀ ਲਾਇਆ ਜਾਂਦਾ ਤੇ ਇੱਥੇ ਰਾਤ ਨੂੰ ਜਿਹੜਾ ਕਿ ਤਾਲਾ ਲੱਗ ਜਾਂਦਾ, ਪਰ ਰਾਤ ਨੂੰ ਹੀ ਕਿਉਂ ਤਾਲਾ ਲੱਗਦਾ? ਦੁਪਹਿਰੇ ਕਿਉਂ ਨਹੀਂ ਤਾਲਾ ਲੱਗਦਾ? 24 ਘੰਟੇ ਕਿਉਂ ਨਹੀਂ ਤਾਲਾ ਲਾਇਆ ਜਾਂਦਾ ਇੱਥੇ? ਮਾਪਿਓ को पता है आपके?
हाँ जी।
बता के आए हो, झूठ बोल के आए हो?
झूठ बोल के आए हैं।
ਇੱਕ ਵੱਡਾ ਸਵਾਲ ਇੱਥੇ ਇਹ ਵੀ ਉੱਠਦਾ ਵੈ ਜਿਹੜਾ ਕੀ ਹੈ, ਇਹ ਬੈਰੀਕੇਡਿੰਗ ਜਿਹੜੀ ਕੀਤੀ ਗਈ ਹੈ, ਬੈਰੀਕੇਡਿੰਗ ਦੁਪਹਿਰੇ ਹੀ ਕਿਉਂ ਖੋਲ੍ਹੀ ਜਾਂਦੀ ਹੈ? ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਨਾਬਾਲਿਗ ਬੱਚੇ ਨੇ, ਪਿਛਲੇ ਹਾਲੇ ਕੁਛ ਹੀ ਇੰਸੀਡੈਂਟ ਹੋਇਆ ਸੀਗਾ, ਛੇ ਨੌਜਵਾਨ ਗਏ ਸੀਗੇ ਨਹਾਉਣ, ਦੋ ਬਚ ਗਏ ਤੇ ਚਾਰ ਦੀ ਲਾਸ਼ਾਂ ਮਿਲੀਆਂ।
ਵੀਰੇ, ਆਪਾਂ ਤਾਂ ਕਹਿੰਦੇ ਜੀ ਗਲਤ ਆ, ਠੀਕ ਆ ਜੀ। ਬਾਕੀ ਹੁਣ ਦੇਖੋ ਘਰਦਿਆਂ ਦੀ ਜ਼ਿੰਮੇਵਾਰੀਆਂ ਨੇ ਵੀਰੇ ਜੀ, ਛੁੱਟੀਆਂ ਪਈਆਂ ਨੇ ਸਕੂਲਾਂ ਤੋਂ ਵੀ ਘਰੇ ਬੰਨ੍ਹ ਕੇ ਰੱਖਣ ਜਾਂ ਆਪਣਾ ਧਿਆਨ ਰੱਖਣ ਇਹਨਾਂ ਦਾ। ਹੁਣ ਇਹ ਘਰੋਂ ਨਿਕਲ ਆਉਂਦੇ ਨੇ, ਮੁੜ ਕੇ ਇੱਥੇ ਮਰ ਜਾਂਦੇ ਨੇ, ਕੋਈ ਡੁੱਬ ਕੇ ਮਰ ਜਾਂਦਾ ਵਾ। ਇਹ ਤਾਂ ਘਰਦਿਆਂ ਅਕਸਰ ਗਲਤੀਆਂ ਨੇ ਨਾ, ਕਿਉਂਕਿ ਘਰ ਦੇ ਹੀ ਭੇਜਦੇ ਤਾਂ ਹੀ ਆਉਂਦੇ ਨੇ ਬੱਚਾ ਬਾਹਰ।
ਕਿੰਨਾ ਕੁ ਡੂੰਘਾ ਹੋ ਸਕਦਾ ਹੈ ਨਹਿਰ ਦਾ ਪਾਣੀ?
ਭਾਈ, ਹਜੇ ਤਾਂ ਕਾਫੀ ਗੱਲ ਤਾਂ ਹਜੇ ਡੈਮ ਖੁੱਲ੍ਹੇ ਨੇ ਤਾਂ ਕਰਕੇ ਘੱਟ ਆ, ਜਿੱਦਣ ਡੈਮ ਖੁੱਲ੍ਹਦੇ ਫਿਰ ਵੱਧ ਹੁੰਦਾ ਜੀ।
ਕੱਲ੍ਹ ਨੂੰ ਬਾਈ ਚਾਂਸ ਕੋਈ ਡੈਮ ਪਿੱਛੋਂ ਇੱਕਦਮ ਖੋਲ੍ਹ ਦੇਵੇ ਜਾਂ ਤੁਹਾਨੂੰ ਸੂਚਨਾ ਨਾ ਹੋਵੇ ਇਸ ਬੱਚਿਆਂ ਨੂੰ, ਇਹ ਤਾਂ ਬੱਚੇ ਸਾਰੇ ਰੁੜ ਜਾਣਗੇ।
ਨਹੀਂ ਵੀਰੇ, ਡੈਮ ਇੱਦਾਂ ਨਹੀਂ ਖੋਲ੍ਹਦੇ ਵੀ, ਜਿੰਨੇ ਚਿਰ ਦੇਖਦੇ ਨੇ ਨਹਾ ਰਹੇ ਨੇ, ਇੱਦਾਂ ਡੈਮ ਨਹੀਂ ਖੋਲ੍ਹਦੇ ਵੀ।
ਇੱਥੇ ਕੋਈ ਪ੍ਰਸ਼ਾਸਨ ਕੋਈ ਰਾਊਂਡ ਅਪ ਲਾਉਂਦਾ ਵਾ ਜਿਹੜਾ?
ਨਹੀਂ ਵੀਰੇ, ਸਾਰੇ ਦੇਖਦੇ ਜਾਂਦੇ ਨੇ, ਕੋਈ ਰੋਕਦਾ ਨਹੀਂ ਇਹਨਾਂ ਨੂੰ।
ਨਹਾਉਣ ਆਉਣ ਜਾਂ ਕਿ ਆਪਣਾ ਕਿਸੇ ਕਲਾਸਿਸ, ਸਵਿਮਿੰਗ ਪੂਲ ਦੇ ਕਲਾਸਿਸ ਦੇ ਵਿੱਚ ਨਹਾਉਣ। ਕੋਈ ਰੋਕਤਾ ਨਹੀਂ ਹੈ, ਰੋਕਾ ਟੋਕੀ ਨਹੀਂ ਕਰਤਾ ਕੋਈ ਪ੍ਰਸ਼ਾਸਨ?
कोई भी कोई नहीं आता भाई।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਕੜਾਕੇ ਦੀ ਗਰਮੀ ਜਿਹੜੀ ਹੈ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਹੈ ਤੇ ਉਸ ਗਰਮੀ ਨੂੰ ਦੇਖਦੇ ਹੋਏ ਇੱਥੇ ਜਿਹੜੇ ਬੱਚੇ ਨੇ ਨਹਿਰ ਦੇ ਵਿੱਚ ਨਹਾਉਣ ਆਉਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੇ ਨਾਬਾਲਿਗ ਬੱਚੇ ਨੇ, ਛੋਟੇ ਛੋਟੇ ਬੱਚੇ ਨੇ ਜਿਹੜੇ ਕੀ ਹੈ ਨਹਿਰ ਦੇ ਵਿੱਚ ਨਹਾਉਣ ਆਉਂਦੇ ਨੇ ਤੇ ਆਪਣੀ ਜਾਨ ਨੂੰ ਜਿਹੜਾ ਕੀ ਹੈ ਜੋਖਿਮ ਵਿੱਚ ਪਾ ਕੇ ਇੱਥੇ ਨਹਿਰ ਦੇ ਕੋਲ ਨਹਾਉਣ ਆਉਂਦੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਨਹਾ ਕੇ ਹੁਣ ਹਟੇ ਨੇ ਤੇ ਇਹਨਾਂ ਜੇਕਰ ਕੱਲ੍ਹ ਨੂੰ ਕੋਈ ਵੀ ਅਣਹੋਣੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਜ਼ਿੰਮੇਦਾਰ ਕੌਣ ਹੋਏਗਾ? ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਬਾਲਿਗ ਬੱਚੇ ਨੇ ਆਪਣੀ ਜਾਨ ਤੇ ਖੇਡ ਕੇ ਜਿਹੜਾ ਕੀ ਹੈ ਨਹਾਉਣ ਆਉਂਦੇ ਨੇ ਇੱਥੇ ਨਹਿਰ ਦੇ ਕੋਲ, ਕਿਸ ਤਰ੍ਹਾਂ ਜਿਹੜਾ ਕੀ ਹੈ ਤੈਰ ਰਹੇ ਨੇ। ਜੇਕਰ ਇਹਦੀ ਜਾਨ ਨੂੰ ਖਤਰਾ ਹੋ ਜਾਂਦਾ ਵਾ ਤੇ ਇਹਨਾਂ ਦਾ ਜ਼ਿੰਮੇਦਾਰ ਕੌਣ ਹੈ? ਪ੍ਰਸ਼ਾਸਨ ਜ਼ਿੰਮੇਦਾਰ ਹੈ, ਇਹਨਾਂ ਦੇ ਮਾਪੇ ਜ਼ਿੰਮੇਦਾਰ ਹੈ, ਇਹਨਾਂ ਦੇ ਦੋਸਤ ਜ਼ਿੰਮੇਦਾਰ ਹੈ, ਕੌਣ ਜ਼ਿੰਮੇਦਾਰ ਹੈ ਇਹਨਾਂ ਦਾ? ਤੇ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜਾ ਕਿ ਛਾਲਾਂ ਮਾਰ ਮਾਰ ਕੇ ਜਿਹੜਾ ਕੀ ਹੈ ਨਹਾਇਆ ਜਾ ਰਿਹਾ ਵਾ। ਦੇਖਿਆ ਜਾਵੇ ਇੱਕ ਪਾਸੇ ਜਿਹੜੀ ਕੀ ਹੈ ਕਹਿਰ ਦੀ ਗਰਮੀ ਪੰਜਾਬ ਦੇ ਵਿੱਚ ਪੈ ਰਹੀ ਹੈ ਤੇ ਇੱਥੇ ਜਿਹੜੇ ਨਾਬਾਲਿਗ ਬੱਚੇ ਨੇ ਤੇ ਹੋਰ ਵੀ ਜਿਹੜੇ ਬੱਚੇ ਆਉਂਦੇ ਨੇ ਤੇ ਕੋਈ ਵੀ ਨੌਜਵਾਨ ਆਉਂਦਾ ਤੇ ਇੱਥੇ ਨਹਾਉਣ ਆਉਂਦਾ ਵਾ, ਕਿਸ ਤਰ੍ਹਾਂ ਆਪਣੀ ਗਰਮੀ ਦੂਰ ਕਰ ਰਹੇ ਨੇ ਨਹਾ ਕੇ ਇੱਥੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਨਾਬਾਲਿਗ ਬੱਚੇ ਨੇ, ਪਿਛਲੇ ਹਾਲੇ ਕੁਛ ਹੀ ਇੰਸੀਡੈਂਟ ਹੋਇਆ ਸੀਗਾ, ਛੇ ਨੌਜਵਾਨ ਗਏ ਸੀਗੇ ਨਹਾਉਣ, ਦੋ ਬਚ ਗਏ ਤੇ ਚਾਰ ਦੀ ਲਾਸ਼ਾਂ ਮਿਲੀਆਂ।
ਵੀਰੇ ਆਪਾਂ ਤਾਂ ਕਹਿੰਦੇ ਜੀ ਗਲਤ ਆ, ਠੀਕ ਆ ਜੀ।
ਹਾਂ
ਬਾਕੀ ਹੁਣ ਦੇਖੋ ਘਰਦਿਆਂ ਦੀ ਜ਼ਿੰਮੇਵਾਰੀਆਂ ਨੇ ਜੀ, ਛੁੱਟੀਆਂ ਪਈਆਂ ਨੇ ਸਕੂਲਾਂ ਤੋਂ ਵੀ ਘਰੇ ਬੰਨ੍ਹ ਕੇ ਰੱਖਣ ਜੀ, ਆਪਣਾ ਧਿਆਨ ਰੱਖਣ ਇਹਨਾਂ ਦਾ।
ਹਾਂ
ਹੁਣ ਇਹ ਘਰੋਂ ਨਿਕਲ ਆਉਂਦੇ ਨੇ, ਮੁੜ ਕੇ ਇੱਥੇ ਮਰ ਜਾਂਦੇ ਨੇ, ਕੋਈ ਡੁੱਬ ਕੇ ਮਰ ਜਾਂਦਾ ਵਾ।
ਹਾਂ ਹਾਂ।
ਇਹ ਤਾਂ ਘਰਦਿਆਂ ਅਕਸਰ ਗਲਤੀਆਂ ਨੇ ਨਾ, ਕਿਉਂਕਿ ਘਰ ਦੇ ਹੀ ਭੇਜਦੇ ਤਾਂ ਹੀ ਆਉਂਦੇ ਨੇ ਬੱਚਾ ਬਾਹਰ।
ਭਾਜੀ, ਜੇਕਰ ਕਿਸੇ ਨੂੰ ਸਵਿਮਿੰਗ ਨਾ ਆਉਂਦੀ ਹੋਵੇ ਜਾਂ ਕੁਛ ਨਾ ਆਉਂਦਾ ਹੋਵੇ ਤੇ ਉਹ ਤਾਂ ਮਤਲਬ ਡੁੱਬ ਗਿਆ ਇੱਕ ਤਰ੍ਹਾਂ ਦਾ।
ਵੀਰੇ ਉਹ ਤਾਂ ਡੁੱਬ ਹੀ ਜਾਂਦਾ ਵਾ। ਬਾਕੀ ਇੱਥੇ ਅਸੀਂ ਹੁੰਦੇ ਹਾਂ, ਜਿਵੇਂ ਅਸੀਂ ਸਾਨੂੰ ਹੁਣ ਤੈਰੀ ਆਉਂਦੀ, ਅਸੀਂ ਨਹਾਉਂਦੇ ਹਾਂ, ਅਸੀਂ ਬਚਾ ਲੈਂਦੇ ਹਾਂ।
ਅੱਛਾ, ਬਚਾ ਲੈਂਦੇ। ਤੁਸੀਂ ਇੱਥੇ ਹੀ ਹੁੰਦੇ ਹੋ?
ਹਾਂਜੀ ਵੀਰੇ। ਨਹੀਂ ਵੀਰੇ, ਕਦੇ ਕਦਾਰ ਹੋਈਦਾ ਨਹਾਉਣ।
ਕਦੇ ਕਦੇ। ਤੁਹਾਨੂੰ ਆਉਂਦੀ ਸਵਿਮਿੰਗ?
ਹਾਂਜੀ ਵੀਰੇ।
ਕਿੰਨਾ ਕੁ ਡੂੰਘਾ ਹੋ ਸਕਦਾ ਹੈ ਨਹਿਰ ਦਾ ਪਾਣੀ?
ਭਾਈ ਹਜੇ ਤਾਂ ਕਾਫੀ ਦਾ ਹਜੇ ਡੈਮ ਖੁੱਲ੍ਹੇ ਨੇ ਤਾਂ ਕਰਕੇ ਘੱਟ ਆ, ਜਿੱਦਣ ਡੈਮ ਖੁੱਲ੍ਹਦੇ ਫਿਰ ਵੱਧ ਹੁੰਦਾ ਜੀ।
ਨਹੀਂ ਭਾਜੀ, ਜੇ ਕੱਲ੍ਹ ਨੂੰ ਬਾਈ ਚਾਂਸ ਕੋਈ ਡੈਮ ਪਿੱਛੋਂ ਇੱਕਦਮ ਖੋਲ੍ਹ ਦੇਵੇ ਜਾਂ ਤੁਹਾਨੂੰ ਸੂਚਨਾ ਨਾ ਹੋਵੇ ਇਸ ਬੱਚਿਆਂ ਨੂੰ, ਇਹ ਤਾਂ ਬੱਚੇ ਸਾਰੇ ਰੁੜ ਜਾਣਗੇ।
ਨਹੀਂ ਵੀਰੇ, ਡੈਮ ਇੱਦਾਂ ਨਹੀਂ ਖੋਲ੍ਹਦੇ ਵੀ, ਜਿੰਨੇ ਚਿਰ ਦੇਖਦੇ ਨੇ ਨਹਾ ਰਹੇ ਨੇ, ਇੱਦਾਂ ਡੈਮ ਨਹੀਂ ਖੋਲ੍ਹਦੇ ਵੀ।
ਹਾਂ। ਅੱਛਾ, ਤੇ ਭਾਜੀ ਇਹਨਾਂ ਦੇ ਮਾਪਿਆਂ ਨੂੰ ਕੋਈ ਸੂਚਿਤ ਨਹੀਂ ਕੀਤਾ ਜਾਂਦਾ ਜਾਂ ਕੁਛ ਇੱਦਾਂ ਦਾ ਦੱਸ ਕੇ ਨਹੀਂ ਆਉਂਦੇ ਜਾਂ ਵਗੈਰਾ ਦੋਸਤਾਂ ਨਾਲ?
ਦੱਸ ਕੇ ਨਹੀਂ ਆਉਂਦੇ, ਪਹਿਲਾਂ ਵੀਰੇ ਬਹੁਤ ਕੁੱਟ ਕੇ ਭਜਾਏ ਨੇ, ਪਰ ਹਟਦੇ ਹੀ ਨਹੀਂ, ਹੁਣ ਕੀ ਕਰੀਏ।
ਅੱਛਾ,
ਹੁਣ ਨਾ ਹਟਣੇ ਤਾਂ ਘਰਦਿਆਂ ਨੂੰ ਚਾਹੀਦਾ ਵੀ ਨਾ ਭੇਜਣ ਬਾਹਰ।
ਤੇ ਭਾਜੀ ਇੱਥੇ ਕੋਈ ਪ੍ਰਸ਼ਾਸਨ ਕੋਈ ਰਾਊਂਡ ਅਪ ਲਾਉਂਦਾ ਵਾ ਜਿਹੜਾ?
ਨਹੀਂ ਵੀਰੇ, ਸਾਰੇ ਦੇਖਦੇ ਜਾਂਦੇ ਨੇ, ਕੋਈ ਰੋਕਦਾ ਨਹੀਂ ਇਹਨਾਂ ਨੂੰ।
ਕੋਈ ਰੋਕਦਾ ਨਹੀਂਗਾ। ਇੱਕ ਡਿਪਟੀ ਕਮਿਸ਼ਨਰ ਵੱਲੋਂ ਇੱਕ ਸੁਨੇਹਾ ਵੀ ਦਿੱਤਾ ਗਿਆ ਸੀਗਾ ਕਿ ਜਿਹੜਾ ਵੀ ਕੀ ਹੈ ਮਾਪਿਆਂ ਨੂੰ ਚਾਹੀਦਾ ਕਿ ਛੋਟੇ ਛੋਟੇ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਇੱਥੇ ਜਿਹੜਾ ਕੀ ਹੈ ਨਹਿਰ ਦੇ ਵਿੱਚ ਨਾ ਨਹਾਉਣ ਦਿੱਤਾ ਜਾਵੇ।
ਨਾ ਨਾ ਦਿੱਤਾ ਜਾਵੇ ਭਾਜੀ, ਆਪਾਂ ਤਾਂ ਆਪ ਕਹਿੰਦੇ ਹਾਂ ਜੀ।
ਹੱਕ 'ਚ ਹੋ?
ਹਾਂਜੀ ਭਾਜੀ, ਹੱਕ 'ਚ ਹੀ ਆ ਜੀ।
ਸੋ ਬਿਲਕੁਲ ਨੌਜਵਾਨਾਂ ਨਾਲ ਗੱਲਬਾਤ ਕੀਤੀ ਕਿ ਬਿਲਕੁਲ ਇਹ ਵੀ ਹੱਕ 'ਚ ਨਹੀਂ ਹੈ ਤੇ ਜਿਨ੍ਹਾਂ ਨੂੰ ਜਿਹੜੀ ਕੀ ਹੈ ਸਵਿਮਿੰਗ ਆਉਂਦੀ ਹੈ ਤੇ ਉਹ ਸਵਿਮਿੰਗ ਜਿਨ੍ਹਾਂ ਨੂੰ ਆਉਂਦੀ ਹੈ ਤੇ ਉਹੀ ਇੱਥੇ ਨਹਾਉਣ ਆਉਣ ਜਾਂ ਕਿ ਆਪਣਾ ਕਿਸੇ ਕਲਾਸਿਸ, ਸਵਿਮਿੰਗ ਪੂਲ ਦੇ ਕਲਾਸਿਸ ਦੇ ਵਿੱਚ ਨਹਾਉਣ, ਜਿਨ੍ਹਾਂ ਨੂੰ ਸ਼ੌਂਕ ਹੈ ਸਵਿਮਿੰਗ ਕਰਨ ਦਾ। ਬੱਚੇ, ਕਿਤਨੀ ਉਮਰ ਹੈ ਤੁਹਾਰੀ?
मेरी 13 साल।
13 साल। यहाँ नहाने आए हो?
हाँ जी।
नहीं डर नहीं लगता है? इतनी गहरी वो है नदी।
डर लगता है।
डर लगता है, फिर क्यों ऐसे करते हो?
तैरना आता है।
अगर कल को कोई पानी बहाव तेज आ गया फिर क्या करोगे?
कुछ नहीं होता।
हैं?
कुछ नहीं होता।
तैरना आता है?
हाँ जी।
आता है तैरना?
हाँ जी।
माँ प्यो को पता है आपके?
हाँ जी।
पता है? बता के आए हो, झूठ बोल के आए हो?
झूठ बोल के आए हैं।
झूठ बोल के आए हो। क्या फ़ायदा अगर कोई आपके माता पिता भी ढूंढे। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਉੱਧਰ ਹੋ ਗਏ ਨੇ ਤੇ ਝੂਠ ਬੋਲ ਕੇ ਜਿਹੜਾ ਕਿ ਆਪਣੇ ਮਾਪਿਆਂ ਨੂੰ ਇੱਥੇ ਨਹਾਉਣ ਆਉਂਦੇ ਨੇ, ਗਰਮੀ ਆਪਣੀ ਰਾਹਤ ਜਿਹੜੀ ਹੈ ਦੂਰ ਕਰਨ ਆਉਂਦੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ ਕਿੰਨੇ ਕੁ ਨਾਬਾਲਿਗ ਬੱਚੇ ਨੇ ਜਿਹੜੇ ਕਿ ਇੱਥੇ ਨਹਾਉਣ ਆਉਂਦੇ ਨੇ। ਇਹ ਵੀ ਜਿਹੜਾ ਕੀ ਹੈ ਬੱਚਾ ਜਿਹੜਾ ਕਿ ਇੱਥੇ ਛਲਾਂਗ ਮਾਰਦਾ ਹੋਇਆ ਹੁਣੀ ਨਜ਼ਰ ਆਇਆ ਸੀ ਤਸਵੀਰ ਦੇ ਵਿੱਚ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਤਸਵੀਰ ਛਲਾਂਗ ਮਾਰੀ ਇਸਨੇ। ਹਾਲਾਂਕਿ ਇੱਥੇ ਸਰੀਏ ਵੀ ਜਿਹੜੇ ਨੇ ਲੱਗੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਸੇ ਦਾ ਵੀ ਸਰੀਏ ਵਗੈਰਾ ਕੁਛ ਲੱਗ ਲੁੱਗ ਜਾਂਦਾ ਵੈ ਤੇ ਉਸਦਾ ਜ਼ਿੰਮੇਦਾਰ ਕੌਣ ਹੁੰਦਾ? ਉਹਨਾਂ ਦੇ ਮਾਪੇ ਹੁੰਦੇ ਆ, ਪ੍ਰਸ਼ਾਸਨ ਹੁੰਦਾ ਜਾਂ ਇਹ ਆਪ ਖੁਦ ਜ਼ਿੰਮੇਦਾਰ ਹੁੰਦੇ ਨੇ? ਲਗਾਤਾਰ ਦੇਖ ਸਕਦੇ ਹੋ ਟੋਲਾ, ਇੱਕ ਯਾਰਾਂ ਦੋਸਤਾਂ ਦਾ ਟੋਲਾ ਜਿਹੜਾ ਬਣਾ ਕੇ ਆਏ ਹੁੰਦੇ ਨੇ, ਇੱਥੇ ਨਹਾਉਣ ਆਏ ਹੁੰਦੇ ਨੇ ਨਹਿਰ ਦੇ ਕੋਲੋਂ।
ਜਿਹੜਾ ਕਿ ਇੱਥੇ ਬੈਰੀਗੇਟਿੰਗ ਵੀ ਕੀਤੀ ਜਾਂਦੀ ਹੈ। ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਉਸ ਪਾਸੇ ਵੀ ਬੈਰੀਗੇਟਿੰਗ ਕੀਤੀ ਜਾਂਦੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਜਾਂ ਦੁਰਘਟਨਾ ਨਾ ਹੋ ਸਕੇ, ਐਕਸੀਡੈਂਟ। ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣੇ ਹੀ ਜਿਹੜੀ ਕੀ ਹੈ ਛਾਲ ਮਾਰ ਕੇ ਕਿਸ ਤਰ੍ਹਾਂ ਜਿਹੜੇ ਕੀ ਹੈ ਨਹਾ ਰਹੇ ਨੇ। ਤੇ ਕੱਲ੍ਹ ਨੂੰ ਜੇ ਕੋਈ ਪੈਰ ਫਿਸਲ ਜਾਂਦਾ ਵਾ, ਪੈਰ ਫਿਸਲ ਕੇ ਜੇ ਕੋਈ ਪੈਰ ਉੱਥੇ ਫਸ ਜਾਂਦਾ ਤੇ ਮੱਥੇ ਦੇ ਜਿਹੜੀ ਸੱਟ ਜਿਹੜੀ ਹੈ ਲਗਾਤਾਰ ਮੱਥੇ ਦੇ ਜਿਹੜੀ ਸੱਟ ਲੱਗ ਸਕਦੀ ਹੈ। ਤੇ ਕਿਸ ਤਰ੍ਹਾਂ ਜਿਹੜਾ ਕਿ ਇਹਨਾਂ ਨੇ ਇੱਕ ਖੇਡ ਬਣਾਈ ਹੋਈ ਹੈ ਨਹਿਰ ਨੂੰ, ਇੱਥੇ ਨਹਿਰ ਨੂੰ ਜਿਹੜਾ ਕਿ ਨਹਾਉਣ ਆਉਂਦੇ ਨੇ। ਤੇ ਇੱਥੇ ਕੁਝ ਹੋਰ ਵੀ ਨੌਜਵਾਨ ਆਏ ਨੇ। सर, यहाँ पे की नदी में छोटे छोटे बच्चे नहाने आ रहे हैं।
हाँ, नहाने तो जा रहे हैं, रोज नहाते हैं यहाँ पर तो।
कोई रोकता नहीं है, रोका टोकी नहीं करता कोई प्रशासन?
कोई नहीं करता, कोई भी कोई नहीं आता भाई।
आप यहीं रहते हो?
हाँ।
यहीं रहते?
हाँ, मंडी में लगते हैं हम लोग, काम करते हैं।
अच्छा।
हाँ।
तो
परेशानी रहेगा ही।
ये 2 दिन पहले ही सतलुज के दरिया में चार लाशें मिली हैं, नौजवानों की भी नाबालिग हैं।
हो सकता है भाई, यहाँ पानी है तो मर भी सकते हैं, है ना? ठीक।
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਇੱਥੇ ਬੜਾ ਹੀ ਖਤਰਨਾਕ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਜਿਹੜਾ ਕਿ ਇੱਥੇ ਨਹਾਉਣ ਆਉਂਦੇ ਨੇ। ਤੇ ਜੇਕਰ ਕੱਲ੍ਹ ਨੂੰ ਕੋਈ ਵੀ ਬਾਰ-ਬਾਰ ਅਣਹੋਣੀ ਹੋ ਜਾਂਦੀ ਹੈ, ਕੁਝ ਵੀ ਹੋ ਜਾਂਦਾ ਵੈ, ਤੇ ਇਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਸਾਕਸ਼ੀ ਸਾਹਨੀ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ Ludhiana ਕਿ ਨਦੀਆਂ ਤੇ ਤਲਾਬਾਂ ਦੇ ਵਿੱਚ ਨਹਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਹੁਣ 10 ਦਰਿਆ ਪਿਛਲੇ ਦਿਨੀ ਸਤਲੁਜ ਦਰਿਆ ਦੇ ਵਿੱਚ ਪੰਜ ਨੌਜਵਾਨ ਨਹਾਉਣ ਜਾਂਦੇ ਹਨ ਤੇ ਉਸ ਦੇ ਤੇ ਡੁੱਬਣ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਪਿਛਲੀ ਵਾਰ ਜਿਹੜੀ ਹੈ ਖਬਰ ਚੱਲੀ ਸੀਗੀ। ਤੇ ਹੁਣ ਦੇਖਣਾ ਇਹ ਹੋਏਗਾ ਕਿ ਇਹ ਜਿਹੜੀ ਬੈਰੀਗੇਟਿੰਗ ਕੀਤੀ ਹੋਈ ਹੈ, ਜਿਹੜੀ ਬੈਰੀਗੇਟਿੰਗ ਹੈ ਪਿੱਛੇ ਖੋਲੀ ਹੋਈ ਹੈ, ਤੇ ਇਸ ਦੇ ਉੱਤੇ ਪ੍ਰਸ਼ਾਸਨ ਜਿਹੜਾ ਕੀ ਹੈ ਇਹ ਨੌਜਵਾਨਾਂ ਉੱਤੇ ਜਾਂ ਨਾਬਾਲਿਗ ਉੱਤੇ ਕਿਸ ਤਰ੍ਹਾਂ ਇਸ ਨੂੰ ਥੰਮ ਪਾਉਂਦਾ ਵਾ, ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਇੱਥੋਂ ਆਉਣ ਤੋਂ ਕਿਸ ਤਰ੍ਹਾਂ ਰੋਕਦਾ ਵਾ, ਤੇ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਿਹੜਾ ਕੀ ਹੈ ਪਤਾ ਚੱਲੇਗਾ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।